ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਮੋਹਰਾ ਦੇ ਵਿੱਚ ਬਹੁਤ ਵਧੀਆ ਚੰਗੀ ਝੋਟੀ। ਮਿਲਕ ਵਾਈਜ਼ ਵੀ ਦੋਸਤੋ ਬਹੁਤ ਵਧੀਆ ਹੈਗੀ ਹੈ, ਚੰਗੇ ਸੋਹਣੇ ਮਿਲਕ ਵਾਲੀ ਇਹ ਝੋਟੀ ਹੈਗੀ ਹੈ। ਜਿਹੜਾ ਏਰੀਆ, ਸ਼ਹਿਰ ਰਾਮਪੂਰਾ ਫੂਲ, ਜਿਹੜਾ ਜਿਹੜਾ ਸਾਨੂੰ ਬਠਿੰਡਾ ਲੱਗਦਾ ਜੀ। ਉੱਪਰ ਕੰਟੈਕਟ ਨੰਬਰ ਦੋਸਤੋ ਦਿੱਤੇ ਗਏ ਹਨ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਝੋਟੀ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਦੂਜਾ ਸੂਆ ਇਹ ਝੋਟੀ ਸੂਈ ਆ, ਅੱਜ ਤਕਰੀਬਨ ਛੇ ਤੋਂ ਸੱਤ ਦਿਨ ਹੋ ਗਏ ਨੇ ਸੂਈ ਨੂੰ। ਮਿਲਕ ਦੀ ਗੱਲ ਕਰੀਏ ਦੋਸਤੋ, ਮਿੰਤੀ ਵਾਲਾ, ਬਿਲਕੁਲ ਕੰਡੇ ਵਾਲਾ ਚੌਦਾਂ ਲੀਟਰ ਦੁੱਧ ਤਿਆਰ ਇਸ ਦੇ ਥੱਲੇ ਆ। ਅੱਗੇ ਤੁਸੀਂ ਵੀਡੀਓ ਦੀ ਰਿਕਾਰਡਿੰਗ ਦੇ ਵਿੱਚ ਵੀ ਦੇਖੋਗੇ, ਮਿਲਕਿੰਗ ਦੀ ਚੁਆਈ ਵੀ ਅੱਗੇ ਕਰਵਾਈ ਆ, ਉਸ ਵਿੱਚ ਵੀ ਤੁਸੀਂ ਨੋਟ ਕਰ ਸਕਦੇ ਹੋ ਦੋਸਤੋ, ਚੰਗਾ ਸੋਹਣਾ ਦੁੱਧ ਹੈਗਾ ਇਸ ਝੋਟੀ ਦੇ ਥੱਲੇ। ਤਕਰੀਬਨ ਬਾਈ ਹੋਰਾਂ ਦੇ ਵੱਲੋਂ ਸੋਲਾਂ ਕਿਲੋ ਦੀ ਆਸ ਕੀਤੀ ਜਾਂਦੀ ਹੈ ਵੀ ਇਸ ਝੋਟੀ ਦੇ ਥੱਲੇ ਸੋਲਾਂ ਕਿਲੋ ਦੀ ਮਿਲਕਿੰਗ ਦੀ ਚੁਆਈ ਕਰਵਾਉਣਗੇ। ਸੋ ਜਿਸ ਵੀਰ ਭਰਾ ਨੂੰ ਇਹ ਝੋਟੀ ਪਸੰਦ ਆਉਂਦੀ ਆ, ਉਹ ਜ਼ਰੂਰ ਖਰੀਦ ਸਕਦੇ ਨੇ। ਕੰਟੈਕਟ ਨੰਬਰ ਉੱਪਰ ਦਿੱਤੇ ਗਏ ਹਨ ਦੋਸਤੋ। ਸੋ ਜਿਹੜਾ ਮੁੱਲ ਹੈਗਾ ਇੱਕ ਲੱਖ ਦਸ ਹਜ਼ਾਰ ਰੁਪਏ ਇਸ ਦੀ ਡਿਮਾਂਡ ਆ, ਬਾਕੀ ਮੌਕੇ 'ਤੇ ਥੋੜ੍ਹੇ ਬਹੁਤੇ ਮਾਣ ਤਾਨ ਜ਼ਰੂਰ ਕੀਤੇ ਜਾਣਗੇ। ਸੋ ਬਾਕੀ ਜਦੋਂ ਤੁਸੀਂ ਮੌਕੇ 'ਤੇ ਪਹੁੰਚੋ, ਆਪਣੀ ਤਸੱਲੀ ਆ ਦੋ ਡੰਗ ਦੀ ਤੁਸੀਂ ਆਪ ਨੇ ਕਰਨੀ ਹੈਗੀ ਆ। ਆਪਣੀ ਤਸੱਲੀ ਕਰਨ ਤੋਂ ਉਪਰੰਤ ਦੋਸਤੋ ਤੁਸੀਂ ਜਿਹੜਾ ਸੌਦਾ ਕਰ ਸਕਦੇ ਹੋ, ਮੁੱਲ ਲਗਾ ਸਕਦੇ ਹੋ, ਆਪਦੇ ਹਿਸਾਬ ਨਾਲ ਵੀ ਲਗਾ ਸਕਦੇ ਹੋ ਮੁੱਲ। ਬਾਈ ਨੂੰ ਪੜਤੇ 'ਚ ਹੋਵੇਗਾ, ਪੁੱਗੇਗਾ, ਤੁਹਾਡੇ ਨਾਲ ਸੌਦਾ ਕਰ ਲਵੇਗਾ। ਬਾਕੀ ਬਿਲਕੁਲ ਦੋਸਤੋ ਜਿਹੜੀ ਥਣ ਹਵਾਨੇ ਦੀ ਹੈ, ਬਿਲਕੁਲ ਸਾਫ਼ ਸ਼ੁੱਧ ਇਹ ਜਿਹੜੀ ਝੋਟੀ ਹੈਗੀ ਆ, ਬਿਲਕੁਲ ਮੋਟੀ ਧਾਰ ਆ ਦੋਸਤੋ, ਪੋਲੀ ਚੁਆਈ ਆ। ਸੋ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਇਹ ਝੋਟੀ ਤੇ ਮੌਕੇ 'ਤੇ ਆਪਣੀ ਜਾ ਕੇ ਉੱਥੇ ਪਹੁੰਚ ਕੇ ਤੁਸੀਂ ਤਸੱਲੀ ਜ਼ਰੂਰ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਲਾਸਟ ਤੱਕ ਤੁਸੀਂ ਵੀਡੀਓ ਜ਼ਰੂਰ ਦੇਖ ਸਕਦੇ ਹੋ ਜੀ ਚੁਆਈ ਦੀ।